ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 3-4 ਦਿਨ ਪਹਿਲਾਂ ਮੈਂ ਸੁਖਪਾਲ ਖਹਿਰਾ, ਜਿਹੜੇ ਕਾਂਗਰਸ ਦੇ ਲੀਡਰ ਨੇ, ਉਹਨਾਂ ਪ੍ਰਤੀ ਇੱਕ ਟਿੱਪਣੀ ਆਪਣੇ ਚੈਨਲ ਤੇ ਕੀਤੀ ਸੀ। ਮੈਂ ਕਿਹਾ ਸੀ, ਮੈਂ ਕਿਹਾ ਹੁਣ ਪੰਜਾਬ ਸਰਕਾਰ ਵੱਲੋਂ ਸੁਖਪਾਲ ਖਹਿਰੇ ਤੇ ਵੀ ਸ਼ਿਕੰਜਾ ਕੱਸਿਆ ਜਾਣਾ, ਅੰਡਰਗਰਾਉਂਡ ਹੋਇਆ ਫਿਰਦਾ ਹੈ। ਤੇ ਨਾਲ ਹੀ ਗਜਪਤ ਗਰੇਵਾਲ, ਜਿਹੜੇ ਬੀਬਾ ਗਨੀਵ ਕੌਰ ਦੇ ਭਰਾ ਨੇ, ਜਾਣੀ ਕਿ ਬਿਕਰਮ ਮਜੀਠੀਏ ਦੇ ਰਿਸ਼ਤੇਦਾਰ ਨੇ। ਮੈਂ ਗੱਲ ਇਹ ਕਹਿਣ ਦੀ ਕੋਸ਼ਿਸ਼ ਕੀਤੀ ਸੀ ਕਿ ਖਹਿਰੇ ਤੇ ਵੀ ਡਰੱਗ ਦਾ ਕੇਸ ਹੈ, ਚਿੱਟੇ ਦਾ ਕੇਸ ਹੈ, ਉਹ ਪੈਂਡਿੰਗ ਸੀ, ਜ਼ਮਾਨਤ ਮਿਲ ਗਈ ਸੀ, ਦੁਬਾਰਾ ਹੁਣ ਵਿਜੀਲੈਂਸ ਨੇ ਸ਼ਿਕੰਜਾ ਕੱਸਣਾ, ਕਿਉਂਕਿ ਉਹਦੇ ਵਿੱਚ ਪ੍ਰਾਪਰਟੀ ਵੀ ਬਹੁਤ ਵੱਡੀ ਤਾਦਾਦ ਵਿੱਚ ਬਣਾਈ ਗਈ, ਉਹਦੀ ਗੱਲਬਾਤ ਵੀ ਚੱਲਣੀ ਹੈ। ਇਹ ਗੱਲ ਕਹੀ ਸੀ ਤੇ ਕਈਆਂ ਦੇ ਚਲੂਣੇ ਬਹੁਤ ਲੜੇ, ਕਈਆਂ ਨੇ ਮੇਰੇ ਖਿਲਾਫ ਪੋਸਟਾਂ, ਵੀਡੀਓ ਪਾਈਆਂ, ਨਾਂ ਲੈ ਕੇ ਪਾਈਆਂ, ਪਰ ਅਸੀਂ ਇਹੋ ਜਿਹੇ ਬੰਦਿਆਂ ਨੂੰ ਮਸ਼ਹੂਰ ਨਹੀਂ ਕਰਨਾ। ਔਰ ਕਈ ਤਾਂ ਮੇਰਾ ਦਾੜ੍ਹਾ ਚਿੱਟਾ ਦੇਖ ਕੇ ਕਹਿਣਗੇ ਤੁਸੀਂ ਬਜ਼ੁਰਗ ਹੋ, ਤੁਹਾਨੂੰ ਕੁਛ ਕਹਿਣਾ ਨਹੀਂ ਚਾਹੁੰਦੇ। ਔਰ ਜਿਹੜੇ ਕਲਫ ਲਾ ਕੇ ਦਾੜ੍ਹੀਆਂ ਕਾਲੀਆਂ ਕਰੀ ਬੈਠੇ ਨੇ ਨਾ, ਉਹ ਆਪਣੇ ਆਪ ਨੂੰ ਬੱਚੇ ਸਮਝਦੇ ਨੇ, ਯੰਗ ਸਮਝਦੇ ਨੇ। ਮੈਥੋਂ ਵੱਡੀ ਉਮਰ ਦੇ ਨੇ ਉਹ ਲੋਕ। ਬਸ ਇੰਨਾ ਕੁ ਫਰਕ ਹੈ ਵੀ ਮੇਰੀ ਦਾੜ੍ਹੀ ਹਲੇ ਅੱਧੀ ਕੁ ਚਿੱਟੀ ਹੈ, ਅੱਧੀ ਕਾਲੀ ਹੈ। ਅਸੀਂ ਤੁਹਾਡੇ ਵਾਲਾ ਅੱਗ ਸੁਆਹ ਮੂੰਹ ਕਾਲਾ ਕਰਨ ਵਾਸਤੇ ਲਾਉਂਦੇ ਨਹੀਂ, ਤੇ ਤੁਸੀਂ ਚਿੱਟਿਆਂ ਨੂੰ ਕਾਲੇ ਕਰਕੇ ਨੌਜਵਾਨ ਬਣਨ ਦੀ ਕੋਸ਼ਿਸ਼ ਕਰਦੇ ਹੋ, ਇਸ ਕਰਕੇ ਬਜ਼ੁਰਗ ਕਹਿ ਦਿੰਦੇ ਹੋ। ਕਦੇ ਬੈਠ ਜਾਓ ਸਾਹਮਣੇ, ਆਧਾਰ ਕਾਰਡ ਦਿਓ ਆਪਣਾ ਵੀ ਤੁਹਾਡੀ ਕਿੰਨੀ ਉਮਰ ਹੈ, ਮੇਰੀ ਕਿੰਨੀ ਉਮਰ ਹੈ। ਚਲੋ ਉਸ ਪਾਸੇ ਨਹੀਂ ਮੈਂ ਜਾਣਾ, ਅਸੀਂ ਤਾਂ ਸਿਆਣਪ ਨਾਲ ਜੀਣਾ ਹੈ। ਸੇ ਦਾੜ੍ਹੀਆਂ ਸੱਚੀਆਂ ਜੇ ਗੁਰ ਚਰਨੀ ਲੱਗਨ। ਦਾੜ੍ਹੀ ਇੱਕ ਸਿਆਣਪ ਦੀ ਨਿਸ਼ਾਨੀ ਹੁੰਦੀ ਹੈ, ਸੂਝਵਾਨ ਮਨੁੱਖ ਦੀ ਨਿਸ਼ਾਨੀ ਹੁੰਦੀ ਹੈ। ਪਰ ਜਿਹੜੀ ਮੈਂ ਗੱਲ ਕਹੀ ਸੀ ਕਿ ਖਹਿਰਾ ਵੀ ਹੁਣ ਲੁਕਦਾ ਫਿਰਦਾ ਹੈ, ਤਾਂ ਉਹਦੇ ਤੇ ਕਈਆਂ ਨੂੰ ਮਿਰਚਾਂ ਲੱਗੀਆਂ, ਚਲੂਣੇ ਲੜੇ ਕਿ ਹਾਏ ਸਾਡੇ ਕਾਂਗਰਸੀ ਲੀਡਰ ਨੂੰ ਕਿਉਂ ਕਹਿਤਾ। ਕਈ ਕਹਿੰਦੇ ਇਹ ਭਗਵੰਤ ਮਾਨ ਦਾ ਚਮਚਾ ਹੈ, ਇਹ ਤਾਂ ਮੈਨੂੰ ਪਤਾ ਹੀ ਹੈ। ਹੁਣ ਜੇ ਅਕਾਲੀਆਂ ਨੂੰ ਕਵਾਂਗੇ, ਉਹਨਾਂ ਨੇ ਵੀ ਕਹਿਣਾ ਭਗਵੰਤ ਮਾਨ ਦਾ ਚਮਚਾ ਹੈ। ਜੇ ਕਾਂਗਰਸੀਆਂ ਨੂੰ ਕਵਾਂਗੇ, ਉਹਨਾਂ ਨੇ ਵੀ ਕਹਿਣਾ ਭਗਵੰਤ ਮਾਨ ਦਾ ਚਮਚਾ ਹੈ। ਜੇ ਬੀਜੇਪੀ ਵਾਲਿਆਂ ਨੂੰ ਕਹਿ ਦੋਗੇ, ਉਹਨਾਂ ਨੇ ਕਹਿਣਾ ਭਗਵੰਤ ਮਾਨ ਦਾ ਚਮਚਾ ਹੈ। ਇਹ ਤਾਂ ਕੋਈ ਵੱਡੀ ਗੱਲ ਨਹੀਂ, ਇਹ ਤਾਂ ਕਹੀ ਜਾਣਾ ਜੀ। ਔਰ ਕਹਿ ਦਿਓਗੇ ਤਾਂ ਵੀ ਕੋਈ ਵੱਡੀ ਗੱਲ ਨਹੀਂ, ਕੋਈ ਵੱਡੀ ਗੱਲ ਨਹੀਂ, ਇਹ ਤਾਂ ਚੱਲਦਾ ਹੀ ਰਹਿੰਦਾ।
ਪਰ ਜਿਹੜੇ ਸਵਾਲ ਕੀਤੇ ਸੀ, ਉਹ ਜਵਾਬ ਦਿਓ। ਅੱਛਾ, ਇੱਕ ਨਾਲ ਹੋਰ ਛੇੜਨਗੇ, ਲੈ ਜੀ, ਆਹ ਗੋਲਕ ਚੋਰ 5 ਡਾਲਰ ਚੱਕਣ ਵਾਲਾ ਵੀ ਮੱਤਾਂ ਦਿੰਦਾ। ਉਹ ਭਰਾਵੋ, ਸਾਡਾ 500-700 ਰੁਪਈਆ ਤੇ ਤੁਹਾਡਾ 500-700 ਕਰੋੜ ਰੁਪਈਆ, ਤੁਹਾਨੂੰ ਫਰਕ ਲੱਗਦਾ ਹੀ ਨਹੀਂ ਮਾੜਾ ਮੋਟਾ ਕਿਤੇ? ਸਮਝ ਆਉਂਦੀ ਨਹੀਂ ਮਾੜੀ ਮੋਟੀ ਕਿਤੇ? ਜਦੋਂ ਅਦਾਲਤਾਂ ਵਿੱਚ ਜੁੱਤੀਆਂ ਪੈਂਦੀਆਂ ਨੇ ਫਾੜ ਫਾੜ, ਉਦੋਂ ਵੀ ਅਕਲ ਟਿਕਾਣੇ ਆਉਂਦੀ ਹੈ? ਜਾਂ ਫਿਰ ਦੁਬਾਰਾ ਝੰਡ ਕਰਿਆ ਕਰਾਂ ਵੀ ਖਹਿਰੇ ਨੇ 2600 ਏਕੜ ਕਿੱਦਾਂ ਬਣਾਇਆ, 6 ਕਰੋੜ ਆਪਣੇ ਮੁੰਡੇ ਦੇ ਵਿਆਹ ਤੇ ਕਿੱਥੋਂ ਲਾਇਆ, ਬਿੱਲ ਕੋਈ ਨਹੀਂ ਸੀ, ਕਰੋੜਾਂ ਰੁਪਈਆਂ ਦੀਆਂ ਕੋਠੀਆਂ, ਪਲਾਟ ਕਿੱਦਾਂ ਖਰੀਦੇ, ਕਿ ਫਿਰ ਇਹ ਦੁਬਾਰਾ ਦੱਸਣਾ ਸ਼ੁਰੂ ਕਰੀਏ? ਇਹ ਪੈਸਾ ਚਿੱਟਾ ਵੇਚ ਕੇ ਆਇਆ? ਮਜੀਠੀਏ ਨਾਲ ਜਿਹੜੀ ਅੰਦਰ ਖਾਤੇ ਮਿਲੀ ਭੁਗਤ ਡਰੱਗ ਡੀਲਰ ਬਣ ਕੇ ਚਿੱਟਾ ਵੇਚਿਆ, ਕਿ ਫਿਰ ਸਾਰੀਆਂ ਕਰਤੂਤਾਂ ਦੱਸੀਏ ਉਹ? ਜਾਣੀ ਕਿ ਜੇ ਇਹ ਕਹਿ ਦਈਏ ਵੀ ਖਹਿਰਾ ਸਾਹਿਬ ਤਾਂ ਬਹੁਤ ਚੰਗੇ ਨੇ, ਫਿਰ ਕਹਿਣਾ ਵਾਹ, ਕਿਆ ਬਾਤ ਹੈ ਗਿਆਨੀ ਜੀ, ਤੁਹਾਡੇ ਵਰਗਾ ਕੋਈ ਸੱਚ ਬੋਲ ਹੀ ਨਹੀਂ ਸਕਦਾ। ਤੇ ਜੇ ਕਹਿ ਦਈਏ ਵੀ ਕਾਂਗਰਸੀ ਤਾਂ ਬੇੜਾ ਗਰਕ ਕਰਨ ਵਾਲੇ ਨੇ, ਫਿਰ ਕਹਿਣਗੇ ਇਹ ਤਾਂ ਜੀ ਏਜੰਸੀਆਂ ਦਾ ਬੰਦਾ ਹੈ, ਇਹ ਤਾਂ ਬੀਜੇਪੀ ਦਾ ਹੈ, ਇਹ ਤਾਂ ਭਗਵੰਤ ਮਾਨ ਦਾ ਹੈ, ਫਿਰ ਇਦਾਂ ਕਹੀ ਜਾਣਾ। ਮਤਲਬ ਜੇ ਤੁਸੀਂ ਇਹ ਚਾਹੁੰਦੇ ਹੋ ਵੀ ਪੰਜਾਬ ਦੇ ਵਿੱਚ ਉਹ ਲੀਡਰ ਹੋਣ ਜਿਹੜੇ ਪੰਜਾਬ ਲਈ ਕੁਝ ਕਰ ਸਕਣ, ਤਾਂ ਫਿਰ ਜਿਹੜੇ ਲੀਡਰ ਬੇਈਮਾਨ ਨੇ, ਹਰਾਮਖੋਰ ਨੇ, ਉਹ ਕੋਈ ਵੀ ਹੋਵੇ, ਉਹਨਾਂ ਦਾ ਨਾਂ ਲੈਣਾ, ਉਹਨਾਂ ਦੀ ਗੱਲ ਕਰਨੀ ਜ਼ਰੂਰੀ ਹੈ, ਉਹਨਾਂ ਦੀਆਂ ਵੱਖੀਆਂ ਉਧੇੜਨੀਆਂ ਜ਼ਰੂਰੀ ਹੈ। ਅੱਛਾ, ਕੁਝ ਝਾੜੂ ਵਾਲਿਆਂ ਦੇ ਐਮਐਲਏ ਸੀ, ਉਹ ਚੰਗੀ ਤਰ੍ਹਾਂ ਠੋਕੇ ਨੇ, ਸੁਣ ਲਿਆ ਕਰੋ ਸਾਰੀ ਗੱਲਬਾਤ। ਕਹਿੰਦੇ ਜੀ ਹੁਸ਼ਿਆਰਪੁਰ ਉਹ ਬੱਚੇ ਦੀ ਮੌਤ ਹੋ ਗਈ, ਬੂਟਾ ਸਿੰਘ ਬੋਲੇ ਨਹੀਂ। ਸਭ ਤੋਂ ਪਹਿਲਾਂ ਵੀਡੀਓ ਮੇਰੀ ਹੈ ਜੀ, ਮੇਰੇ ਚੈਨਲ ਤੇ ਰਿਸਰਚ ਮਾਰ ਲਿਆ ਕਰੋ। ਉਹ ਕਿਹੜਾ ਮੁੱਦਾ ਹੈ ਜਿਹੜੇ ਤੇ ਅਸੀਂ ਗੱਲ ਨਹੀਂ ਕਰਦੇ? ਮੈਂ ਹਿੰਮਤ ਰੱਖਦਾ, ਮੌਜੂਦਾ ਸਰਕਾਰ ਹੋਵੇ, ਭਾਵੇਂ ਕੋਈ ਵਿਰੋਧੀ ਧਿਰ ਹੋਵੇ, ਕੋਈ ਸਮਾਜ ਸੇਵੀ ਹੋਵੇ, ਕੋਈ ਵੱਡਾ ਅਫਸਰ ਹੋਵੇ, ਜਿੱਥੇ ਗਲਤੀ ਹੁੰਦੀ ਹੈ ਨਾ, ਅਸੀਂ ਉਹਨੂੰ ਕਹਿ ਦਿੰਦੇ ਹਾਂ। ਇਹ ਹਿੰਮਤ ਮਾੜੀ ਮੋਟੀ ਨਹੀਂ। ਕਰਕੇ ਦਾੜ੍ਹੀਆਂ ਕਾਲੀਆਂ, 50 ਤੋਂ ਉਮਰ ਲੰਘੀ ਹੋਵੇ ਉੱਪਰ, ਤੇ ਬੂਟਾ ਸਿੰਘ ਨੂੰ ਕਹੋ ਬਜ਼ੁਰਗ, ਪਹਿਲਾਂ ਇੰਨੀ ਕੁ ਅਕਲ ਸਿੱਖ ਲਿਆ ਕਰੋ। ਇੱਕ ਏਅਰਪੋਰਟ ਤੇ ਬੀਬੀ ਮੈਨੂੰ ਮਿਲੀ, ਉਹ ਕੌਫੀ ਪੀਣ ਲੱਗੀ ਤੇ ਮੈਨੂੰ ਕਹਿੰਦੀ, "ਅੰਕਲ ਜੀ, ਕੌਫੀ ਪੀਓਗੇ?" ਮੈਂ ਕਿਹਾ, "ਜੀ ਨਹੀਂ।"
ਜਦੋਂ ਅੰਕਲ ਕਿਹਾ, ਮੈਂ ਪੁੱਛ ਲਿਆ, ਮੈਂ ਕਿਹਾ, ਜੀ ਤੁਹਾਡੀ ਉਮਰ ਕਿੰਨੀ ਹੈ? ਕਹਿੰਦੀ, ਗਿਆਨੀ ਜੀ, ਮੇਰੀ ਤਾਂ 58 ਹੈ, 58 ਸਾਲ ਦੀ। ਮੈਂ ਪਾਸਪੋਰਟ ਮੂਹਰੇ ਕਰਤਾ, ਮੈਂ ਕਿਹਾ, ਜੀ ਇਹ ਮੇਰੀ ਵੀ ਦੇਖ ਲਓ। ਫਿਰ ਮੇਰੇ ਮੂੰਹ ਕੰਨੀ ਝਾਕੇ। ਮੈਂ ਕਿਹਾ, ਬੀਬਾ, ਸਿਰ ਤੇ ਮਹਿੰਦੀ ਲਾਈ ਹੈ, ਠੀਕ ਹੈ, ਉਹ ਗੱਲ ਕਹਿਣੀ ਨਹੀਂ ਚਾਹੁੰਦੇ, ਭਰਵੱਟੇ ਕਾਲੇ ਕੀਤੇ ਹੈ। ਤੁਸੀਂ ਤਾਂ ਮੇਰੇ ਨਾਲੋਂ ਬਹੁਤ ਵੱਡੇ ਹੋ, ਅੰਕਲ ਕਹਿ ਰਹੇ ਹੋ। ਹੁਣ ਕੀ ਦੱਸੀਏ ਇਹਨਾਂ ਲੋਕਾਂ ਨੂੰ ਵੀ 100 ਚੋਂ 80 ਬੰਦਿਆਂ ਦੀ ਦਾੜ੍ਹੀ ਚਿੱਟੀ ਹੈ, ਕਲਫ ਲਾ ਕੇ ਕਾਲੀ ਕੀਤੀ ਹੋਈ ਹੈ। ਅਸੀਂ ਕਰਦੇ ਨਹੀਂ। ਕਿਉਂ ਕਰੀਏ ਜੀ? ਇਹਦੇ ਨਾਲ ਉਮਰ ਘਟਣ ਨਹੀਂ ਲੱਗੀ, ਵਧਣ ਨਹੀਂ ਲੱਗੀ। ਪਰ ਕੱਪੜੇ ਦੇਖ ਕੇ, ਦਾੜ੍ਹੀ ਦੇਖ ਕੇ ਜੱਜ ਕਰਦੇ ਹੋ। ਗੱਲ ਜਿਹੜੀ ਮੈਂ ਕਹਿੰਦਾ ਹੁੰਦਾ ਨਾ, ਉਹਦਾ ਜਵਾਬ ਦਿਆ ਕਰੋ। ਖਹਿਰਾ ਸਾਹਿਬ ਅੱਜ ਵੀ ਦੋਸ਼ੀ ਨੇ, ਦੋਸ਼ੀ ਰਹਿਣਗੇ। ਮਜੀਠੀਏ ਦੇ ਨਾਲ ਯਾਰੀ ਸੀ, ਗਜਪਤ ਗਰੇਵਾਲ ਰਡਾਰ ਤੇ ਹੈ ਵਿਜੀਲੈਂਸ ਦੇ, ਫੜਿਆ ਜਾਊ, ਪਟਾ ਫੇਰਨਗੇ, ਖਹਿਰੇ ਦੇ ਵੀ ਫਿਰੂ। ਮੱਚੋ ਨਾ, ਆਪਣੇ ਲੀਡਰਾਂ ਨੂੰ ਕਹੋ ਵੀ ਬੰਦੇ ਬਣ ਕੇ ਪੰਜਾਬ ਲਈ ਕੰਮ ਕਰੋ। ਹੁਣ ਜਿਨ੍ਹਾਂ ਨੇ ਵੀਡੀਓ ਪਾਈਆਂ ਨੇ, ਮੈਂ ਨਾਂ ਥੋੜ੍ਹੀ ਲੈਣਾ। ਕਿਉਂ ਮਸ਼ਹੂਰ ਕਰੀਏ ਅਸੀਂ ਇਹਨਾਂ ਨੂੰ? ਲੋੜ ਹੀ ਨਹੀਂ। ਪਰ ਜਿਹੜੀ ਗੱਲ ਕਹਿਤੀ, ਉਹਦਾ ਜਵਾਬ ਦਿਆ ਕਰੋ, ਸਵਾਦ ਫੇਰ ਆਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।